ਲੈ ਮਿੱਤਰੋ, ਸੱਪਾਂ ਨੂੰ ਅੱਜ ਤੱਕ ਫੜਦੇ ਤੁਸੀਂ ਬਹੁਤ ਲੋਕਾਂ ਨੂੰ ਦੇਖਿਆ, ਪਰ ਜਿਹੜੇ ਬੰਦੇ ਪ੍ਰੋਪਰਲੀ ਰੈਸਕਿਊ ਕਰਕੇ ਉਹਨਾਂ ਨੂੰ ਆਜ਼ਾਦ ਕਰਦੇ ਨੇ, ਅੱਜ ਉਹ ਚੰਗੇ ਇਨਸਾਨ ਨੂੰ ਮਿਲਾਉਣ ਜਾ ਰਹੇ ਹਾਂ। ਕਹਿਣ ਦਾ ਮਤਲਬ ਕਿ ਸਰਦਾਰ ਕੁਲਦੀਪ ਸਿੰਘ ਕਪੂਰਥਲਾ, ਨਾਮ ਬਹੁਤ ਯਾਨੀ ਫੇਮਸ ਆ। ਤੁਸੀਂ ਇੰਸਟਾ, ਫੇਸਬੁੱਕ, YouTube ਤੇ ਦੇਖ ਵੀ ਸਕਦੇ ਹੋ ਸਰਚ ਕਰਕੇ। ਫਿਲਹਾਲ ਦੀ ਘੜੀ ਪੂਰੀ ਗੱਲਬਾਤ ਸਾਂਝੀ ਕਰਾਂਗੇ ਕਿ ਜਿਹੜੇ ਸੱਪਾਂ ਨੂੰ ਇਹ ਰੈਸਕਿਊ ਕਰਦੇ ਨੇ ਉਹਨਾਂ ਨੂੰ ਛੱਡਦੇ ਕਿੱਥੇ ਨੇ, ਤੇ ਜਿਹੜੇ ਹੁਣ ਜਿਹੋ ਜਿਹਾ ਮੌਸਮ ਚੱਲਦਾ ਪਿਆ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਾਂ ਆਪਣੇ ਜਿੱਥੇ ਡੰਗਰ ਮਾਲ ਡੰਗਰ ਬੰਨਿਆ ਹੁੰਦਾ ਉਧਰਲੇ ਪਾਸੇ ਕਿਹੜੇ ਕਿਹੜੇ ਸੱਪ ਆਉਣ ਦਾ ਜ਼ਿਆਦਾ ਖਤਰਾ ਹੁੰਦਾ, ਤੇ ਆਪਾਂ ਲੋਕਾਂ ਤੱਕ ਅਵੇਅਰਨੈਸ ਪਹੁੰਚਾਉਣੀ ਆ ਕਿ ਸੱਪਾਂ ਨੂੰ ਮਾਰਿਆ ਨਾ ਕਰੋ, ਇਹਨਾਂ 'ਚ ਵੀ ਜਾਨ ਆ। ਤੇ ਉਹ ਆਪਾਂ ਜਿੰਨੀ ਵੀ ਗੱਲਬਾਤ ਆ ਬਾਈ ਜੀ ਦੀ ਆਪਾਂ ਐਂਟਰੀ ਕਰਦੇ ਆ। ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ? ਹਾਂਜੀ, ਤੇ ਹੋਰ ਠੀਕ ਠਾਕ ਹੋ? ਘਰ ਪਰਿਵਾਰ ਚੜ੍ਹਦੀ ਕਲਾ ਜੀ?
ਹਾਂ, ਵਧੀਆ ਵਧੀਆ ਜੀ, ਬਿਲਕੁਲ ਸਭ, ਹਾਂਜੀ, ਚੜ੍ਹਦੀ ਕਲਾ ਬਹੁਤ।
ਅੱਛਾ ਬਾਈ ਜੀ, ਜਿਵੇਂ ਆਪਾਂ ਗੱਲਾਂ ਕਰਦੇ ਹੀ ਸੀਗੇ, ਅਸਲ ਵਿੱਚ ਨਾ ਬਾਈ ਸਾਡਾ ਨਾ ਇੱਕ podcast ਪ੍ਰੋਪਰਲੀ ਬਣਿਆ ਹੋਇਆ ਸੀ, ਉਸ ਥੋੜ੍ਹੀ ਪ੍ਰੋਬਲਮ ਆਉਣ ਕਰਕੇ ਸਾਨੂੰ ਉਹ ਡਿਲੀਟ ਕਰਨਾ ਪੈ ਗਿਆ, ਤੇ ਨਵਾਂ ਦੁਬਾਰੇ ਰਿਪੀਟ ਤਾਂ ਅਸੀਂ ਕਰ ਰਹੇ ਹਾਂ ਕਿਉਂਕਿ ਇਹਦੇ ਵਿੱਚ ਜਿਹੜੀਆਂ ਗੱਲਾਂ ਉੱਧਰੋਂ ਰਹਿ ਗਈਆਂ ਸੀ ਉਹ ਇਹਦੇ ਵਿੱਚ ਦੱਸਾਂਗੇ ਪ੍ਰੋਪਰਲੀ। ਬਾਈ ਜੀ, ਪਹਿਲਾਂ ਐਂ ਦੱਸੋ ਕਿ ਹੁਣ ਤੱਕ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਸ ਕੰਮ ਦੇ ਵਿੱਚ?
ਇਹ ਮੈਨੂੰ ਭ- ਭਾਜੀ ਇਹ ਹੁਣ ਤੱਕ ਦੀ, ਅੱਜ ਤੱਕ ਦੀ ਡੇਟ ਦੇ ਵਿੱਚ ਸਰ ਬੱਤੀ ਤੀਹ ਤੋਂ ਬੱਤੀ ਸਾਲ ਦੇ ਨੇੜੇ ਤੇੜੇ ਹੋ ਚੁੱਕਾ ਹੈ ਰੈਸਕਿਊ ਕਰਦੇ ਇਹਨਾਂ ਦੀ, ਇਹਨਾਂ ਸੇਵਾ ਦੇ ਵਿੱਚ।
ਵਾਹ ਜੀ ਵਾਹ, ਕਿਆ ਬਾਤ ਆ ਬਾਈ। ਬਾਈ ਹੁਣ ਤੱਕ ਸੇਫਟੀ ਨਾਲ ਤੁਸੀਂ ਪ੍ਰੋਪਰਲੀ ਕੰਮ ਕਰ ਰਹੇ ਹੋ ਨਾ?
ਬਿਲਕੁਲ ਸਰ, ਬਿਲਕੁਲ, ਆਪਣੇ ਵੱਲੋਂ ਤਾਂ ਫੁੱਲ ਸੇਫਟੀ ਆ। ਬਾਕੀ ਅ, ਲੋਕਾਂ ਦੇ ਕਮੈਂਟ ਵੀ ਦੇਖੀਦੇ ਨੇ ਵੀ ਤੁਸੀਂ ਖਾਲੀ ਹੱਥ ਕਰਦੇ ਹੋ, ਫ੍ਰੀ ਹੈਂਡ ਕੰਮ ਨਾ।
ਉਹ ਆਓ ਮੈਂ ਦੇਖਿਆ ਬਾਈ ਇੱਕ ਕਿਸੇ ਨੇ video ਪਾਈ ਹੋਈ ਸੀ ਤੇ ਉਹਨਾਂ ਨੇ ਗਲਵਜ਼ ਵੀ ਪਾਏ ਹੋਏ ਪ੍ਰੋਪਰਲੀ ਸੇਫਟੀ 'ਚ, ਫਿਰ ਵੀ ਉਹਨਾਂ ਦੇ ਡੰਗ ਮਾਰਤਾ ਜੀ, ਹਨਾ?
ਅ, ਹਾਂਜੀ ਸਰ। ਹੂੰ ਹੂੰ ਹਾਂਜੀ ਹਾਂਜੀ ਹਾਂਜੀ, ਵੱਜ ਜਾਂਦਾ ਭਾਜੀ।
ਹਾਂ ਬਾਈ, ਜਿਵੇਂ ਤੁਸੀਂ ਇਹ ਇਹ ਰੈਸਕਿਊ ਕਰ ਲੈਂਦੇ ਹੋ, ਰੈਸਕਿਊ ਕਰਕੇ ਫਿਰ ਛੱਡਦੇ ਕਿੱਥੇ ਹੋ?
ਜੀ ਭਾਜੀ। ਸਰ ਅ, ਫਿਲਹਾਲ ਤਾਂ ਜਗ੍ਹਾ ਸਾਰੀ ਉਹਨਾਂ ਦੀ ਆ, ਆਪਾਂ ਉੱਥੇ ਅ, ਉਹਨਾਂ ਦੀ ਜਗ੍ਹਾ ਦੇ ਉੱਤੇ ਆਪਾਂ ਆਪਾਂ ਰਹਿ ਰਹੇ ਹਾਂ।
ਹੂੰ ਹਾਂ
ਠੀਕ ਹੈ ਜੀ। ਉਹ ਨਾ ਤਾਂ ਉਹਨਾਂ ਨੇ ਕਿਸੇ ਤੋਂ ਐਡਰੈਸ ਮੰਗਣਾ, ਨਾ ਉਹਨਾਂ ਨੇ ਕਿਸੇ ਨੂੰ ਪੁੱਛਣਾ ਕੁਛ, ਜਿੱਥੇ ਉਹਨਾਂ ਦੇ ਦਿਲ ਕੀਤਾ ਜਾ ਸਕਦੇ ਨੇ।
ਹਾਂ
ਪਰ ਫਿਲਹਾਲ ਮੈਂ ਵੀ ਅ, ਜਦੋਂ ਰੈਸਕਿਊ ਕਰ ਲਈਦਾ, ਰਿਲੀਜ਼ ਆਪਾਂ ਰਿਲੀਜ਼ ਟਾਈਮ ਤੁਸੀਂ ਸ਼ਾਇਦ ਮੇਰੀਆਂ ਵੀਡੀਓਜ਼ ਤੇ ਸਾਰੀ ਜੀ ਦੇਖਿਆ ਹੋਵੇਗਾ, ਇਸ ਤਰ੍ਹਾਂ ਦਾ ਹੁੰਦਾ ਵੀ ਦੂਰ ਦੂਰ ਤੱਕ ਕਿਤੇ ਕੋਈ ਸੜਕ ਨਹੀਂ, ਕੋਈ ਕੁਛ ਨਹੀਂ ਨਜ਼ਰ ਆਉਂਦਾ, ਸਿਰਫ ਤੇ ਸਿਰਫ ਜੰਗਲ ਹੀ ਨਜ਼ਰ ਆਏਗਾ।
ਹਾਂਜੀ ਹਾਂਜੀ
ਮੈਂ ਇਸ ਤਰ੍ਹਾਂ ਦੀ ਜੰਗਲ ਵਾਲੀ ਏਰੀਆ ਦੇ ਵਿੱਚ ਸਰ ਰਿਲੀਜ਼ ਕਰ ਦਿੰਦਾ ਹੁੰਦਾ।
ਹੂੰ ਹਾਂ। ਤੇ ਬਾਈ ਇੱਕ ਅੱਜ ਕੱਲ ਨਵਾਂ ਆਇਆ ਹਨਾ, ਨਵਾਂ ਜਾਨਵਰ ਆ ਉਹ ਜਿਹੜਾ ਜਾਣੀ ਲੋਕਾਂ ਦੇ ਬੈੱਡਰੂਮਾਂ ਦੇ ਵਿੱਚ ਛੱਡੋ, ਬੈੱਡ ਦੇ ਉੱਪਰ ਨਾਲ ਬਰਾਬਰ ਵੀ ਸੌਂ ਜਾਂਦਾ, ਉਹ ਕਿਹੜਾ ਜਾਨਵਰ ਆ, ਉਹਦੇ ਬਾਰੇ ਵੀ ਜਾਣਕਾਰੀ ਦਿਓ, ਕਿਉਂਕਿ ਸੁਚੇਤ ਕਰਨਾ ਦੋਸਤੋ, ਇਸ ਚੀਜ਼ ਨੂੰ ਹਲਕੇ 'ਚ ਨਾ ਲਿਓ, ਜ਼ਰੂਰੀ ਆ ਜਾਗਰੂਕਤਾ ਇੱਕ।
ਉਹ ਹਾਂਜੀ ਹਾਂਜੀ, ਉਹਦੇ ਲਈ ਮੈਂ ਪੂਰੀ ਜਾਣਕਾਰੀ। ਹਾਂਜੀ ਹਾਂਜੀ
ਤੇ ਇਸ ਇਸ ਟੌਪਿਕ ਬਾਰੇ ਸੁਣ ਕੇ ਨਾ ਕਾਫੀ ਚੀਜ਼ਾਂ ਸਾਨੂੰ ਸਿੱਖਣ ਨੂੰ ਵੀ ਮਿਲਣੀਆਂ ਨੇ, ਤੇ ਕਿਵੇਂ ਅਸੀਂ ਉਹ ਚੀਜ਼ ਨਾਲ ਗਾਈਡ ਹੋ ਕੇ ਬਾਈ ਉਹਨਾਂ ਤੋਂ ਗੱਲਾਂ ਸੁਣ ਕੇ ਇਹ ਚੀਜ਼ ਨੂੰ ਆਪਾਂ ਅੱਗੇ ਸ਼ੇਅਰ ਕਰਨਾ ਤੇ ਆਪ ਵੀ ਉਹ ਚੀਜ਼ ਦੇ ਉੱਤੇ ਥੋੜ੍ਹਾ ਜਿਹਾ ਗੌਰ ਕਰਨਾ।
ਜੀ
ਹਾਂਜੀ ਬਾਈ।
ਜੀ ਭਾਜੀ।
ਹਾਂ, ਮੈਂ ਪ੍ਰੋਪਰਲੀ ਇੱਕ ਨੌਲੇਜ ਨੌਲੇਜ ਦੀ ਗੱਲ ਦੱਸਦਾ ਸਰ, ਉਹ ਹੈਗਾ ਕਾਮਨ ਕਰੈਟ, ਠੀਕ ਹੈ ਜੀ।
ਠੀਕ ਹੈ ਜੀ।
ਕਾਮਨ ਕਰੈਟ ਤੇ ਕਾਮਨ ਵੁਲਫ snake ਦੋਵੇਂ ਸੇਮ ਨੇ। ਉਹ ਵੀ ਕਿ ਉਹਦੇ 'ਚ ਵੈਨਮ ਹੈਗਾ, ਉਹਦੇ 'ਚ ਵੈਨਮ ਨਹੀਂ ਹੈਗਾ।
ਅੱਛਾ ਜੀ।
ਜਿਹੜਾ ਕਾਮਨ ਵੁਲਫ snake ਆ, ਉਹਦੇ 'ਚ ਵੈਨਮ ਨਹੀਂ ਹੈ, ਦਿਖਦਾ ਸੇਮ ਆ।
ਅੱਛਾ ਜੀ।
ਉਹਦੇ ਪਰ ਇਹ ਆ ਵੀ ਉਹਦੇ ਜਿਹੜੇ ਬਲੈਕ ਹੁੰਦਾ, ਸ਼ਾਇਦ ਉਹ ਸਕਰੀਨ ਤੇ ਤੁਸੀਂ ਚਲਾ ਦਿਓ, ਉਹਦੇ 'ਚ ਪਤਾ ਲੱਗ ਜਾਏਗਾ।
ਹੂੰ।
ਬਲੈਕ ਕਲਰ ਦਾ snake ਹੁੰਦਾ, ਉਹਦੇ 'ਚ ਵਾਈਟ ਕਲਰ ਦੇ ਪੈਟਰਨ ਹੁੰਦੇ ਨੇ, ਉਹ ਪਹਿਚਾਣ ਆ ਉਹਦੀ।
ਅੱਛਾ ਜੀ।
ਸਭ ਤੋਂ ਯਾਨੀ ਕਿ ਅੱਗਾ ਹੁਣ ਦੀ ਡੇਟ ਦੇ ਵਿੱਚ ਨੜਿਨਵੇਂ ਪਰਸੈਂਟ ਅਗਰ ਮੌਤਾਂ ਹੋ ਰਹੀਆਂ ਨੇ, ਨੜਿਨਵੇਂ ਪਰਸੈਂਟ ਅਗਰ ਪ੍ਰੋਬਲਮਸ ਆ ਰਹੀਆਂ ਨੇ ਕਿਸੇ ਨੂੰ, ਤੇ ਉਹ ਇਹਦੇ ਸੱਪ ਕਰਕੇ ਆ ਰਹੀਆਂ।
ਹੂੰ।
ਕਿਉਂ ਆ ਰਹੀਆਂ ਨੇ? ਕਿਉਂਕਿ ਇਹ ਜਦੋਂ ਲੜਦਾ, ਇਹਦੇ ਸਿੰਪਟਮਸ ਹੀ ਅਲੱਗ ਨੇ। ਇਹ ਜਦੋਂ ਲੜਦਾ, ਫਿਲਹਾਲ ਤਾਂ ਪਤਾ ਹੀ ਨਹੀਂ ਲੱਗਣ ਦਿੰਦਾ।
ਅੱਛਾ ਜੀ।
ਇਹਦੇ ਲੜਨ ਦਾ ਤਰੀਕਾ ਹੀ ਅਲੱਗ ਜਿਹਾ।
ਹੂੰ।
ਇਹਨੇ ਇਹਨੂੰ ਰਾਤ ਦਾ ਯਮਰਾਜ ਕਹਿ ਦਿੰਦੇ, ਤੁਰਦੀ ਫਿਰਦੀ ਮੌਤ ਕਹਿ ਦਿੰਦੇ ਨੇ, ਰਾਤ ਦਾ ਸ਼ੈਤਾਨ ਵੀ ਕਹਿ ਦਿੰਦੇ ਨੇ, ਸਾਇਲੈਂਟ ਕਿਲਰ, ਨਾਈਟ ਕਿਲਰ, ਸਭ ਕੁਝ ਇਹ ਸੇਮ ਹੀ ਹੈ, ਇਹਦਾ ਹੀ ਨਾਮ ਹੈ।
ਅੱਛਾ ਜੀ। ਹੂੰ।
ਇਹ ਕੋਬਰੇ ਤੋਂ ਦਸ ਗੁਣਾ ਜ਼ਹਿਰੀਲਾ ਕਿਉਂ ਹੈ?
ਹੂੰ।
ਇਹਨੂੰ ਕਿਉਂ ਸਾਡੀ ਲਾਈਨ ਦੇ ਵਿੱਚ, ਰੈਸਕਿਊ ਲਾਈਨ ਦੇ ਵਿੱਚ ਕਿਉਂ ਇਹਨੂੰ ਜ਼ਿਆਦਾ ਹਾਈਲਾਈਟ ਕੀਤਾ ਜਾਂਦਾ? ਕਿਉਂਕਿ ਇਹਦੇ ਬਾਈਟ ਕਰਨ ਦਾ ਤਰੀਕਾ ਬੜਾ ਅਲੱਗ ਹੈ। ਤੁਸੀਂ ਸੁੱਤੇ ਹੋਵੋਗੇ, ਤੁਹਾਡੇ ਬੈੱਡ ਦੇ ਉੱਤੇ ਚੜ੍ਹ ਜਾਏਗਾ, ਸਰਾਣੇ ਦੇ ਕੋਲ ਆ ਜਾਏਗਾ, ਠੀਕ ਹੈ ਜੀ।
ਅੱਛਾ ਜੀ। ਅੱਛਾ ਜੀ।
ਜਾਂ ਤਾਂ ਤੁਹਾਡੀ ਸਰੀਰ ਦੀ ਗਰਮੀ ਲਏਗਾ ਜਾਂ ਤੁਹਾਡੇ ਨਾਲ ਹੀ ਸੁੱਤਾ ਰਹੇਗਾ।
ਹੂੰ।
ਜਦੋਂ ਤੁਸੀਂ ਕਰਵਟ ਲਿੱਤੀ, ਜਦੋਂ ਤੁਸੀਂ ਪਾਸਾ ਲਿਆ, ਉਦੋਂ ਤੁਹਾਡੇ ਇਹਨੇ ਬਾਈਟ ਕਰਨੀ ਹੈ। ਬਾਈਟ ਵੀ ਕਿੱਥੋਂ ਕਰਦਾ? ਇੱਥੋਂ ਕਰਦਾ, ਨੈਕ ਦੇ ਕੋਲੋਂ, ਇਧਰੋਂ ਬਾਂਹ ਤੋਂ ਥੱਲੇ ਤੱਕ ਕਰੇਗਾ, ਫਿਰ ਇਹ ਹੈਗਾ ਥਾਈ ਤੇ, ਠੀਕ ਹੈ ਜੀ।
ਹੂੰ। ਅੱਛਾ ਜੀ।
ਇਸ ਜਗ੍ਹਾ ਤੇ, ਹਾਂਜੀ, ਇਸ ਜਗ੍ਹਾ ਤੇ ਬਾਈਟ ਕਰਦਾ ਜਿੱਥੋਂ ਕਿ ਤੁਸੀਂ,
ਯਾਨੀ ਜਿੱਥੇ ਜਿੱਥੇ ਇਨਸਾਨ ਨੂੰ ਗਰਮੀ ਜ਼ਿਆਦਾ ਆਉਂਦੀ ਆ ਉਸ ਜਗ੍ਹਾ ਤੇ।
ਹਾਂਜੀ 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 ਹਾਂਜੀ। ਤੇ ਬਾਈਟ ਵੀ ਇਦਾਂ ਦੀ ਕਰੇਗਾ ਜਿੱਦਾਂ ਤਕਰੀਬਨ ਛੋਟਾ ਜਿਹਾ ਇੱਕ ਮੱਛਰ ਮੱਛਰ ਨੇ ਬਾਈਟ ਕੀਤੀ ਤੇ ਇਹਦੀ ਬਾਈਟ ਕੀਤੀ ਦਾ ਸੇਮ ਹੈ।
ਅੱਛਾ ਜੀ।
ਇਹਦੇ ਮੈਂ ਸ਼ਾਇਦ ਮੈਂ ਆਪਣੀ ਵੀਡੀਓਜ਼ 'ਚ ਦਿਖਾਏ ਹੋਏ ਆ, ਇਹਦੇ ਦੰਦ ਵੀ ਇੱਕ ਬਿਲਕੁਲ ਬਰੀਕ, ਬਿਲਕੁਲ ਬਰੀਕ ਹੁੰਦੇ, ਸਿਰਫ ਮੱਛਰ ਦੇ ਮੱਛਰ ਦੇ ਜਿੱਦਾਂ ਮੱਛਰ ਵੱਢਦਾ ਉਦਾਂ ਦਾ ਅਸਰ ਹੁੰਦਾ ਤੇ ਉਦਾਂ ਦੇ ਹੀ ਇਹਦੇ ਦੰਦ ਹੁੰਦੇ ਅਗਲੇ ਜਿਹੜੇ ਇੰਜੈਕਟ ਕਰਦਾ ਇਹ।
ਹੂੰ। ਉਹ ਵਾਹਿਗੁਰੂ।
ਇਹ ਇੰਜੈਕਟ ਕਰਕੇ ਜਾਂ ਤਾਂ ਇਹ ਭੱਜਣ ਦੀ ਕੋਸ਼ਿਸ਼ ਕਰਦਾ ਤੇ ਜਾਂ ਫਿਰ ਉੱਥੇ ਹੀ ਪਿਆ ਰਹਿੰਦਾ।
ਹੂੰ।
ਜੇ ਤਾਂ ਪਤਾ ਲੱਗ ਗਿਆ ਫਿਰ ਤਾਂ ਮੱਚ ਬੈਟਰ ਵਧੀਆ, ਫਿਰ ਤਾਂ ਫਿਰ ਤਾਂ ਬਚਾਅ ਹੋ ਜਾਏਗਾ।
ਹੂੰ। ਹੂੰ।
ਜੇ ਨਹੀਂ ਤੇ ਇਹਦੇ ਸਿੰਪਟਮਸ ਇਸ ਤਰ੍ਹਾਂ ਦੇ ਨੇ, ਜੇ ਇਹ ਲੜ ਗਿਆ ਉਸ ਤੋਂ ਬਾਅਦ ਢਾਈ ਤੋਂ ਤਿੰਨ ਘੰਟੇ ਬਾਅਦ ਰਾਤ ਦਾ ਟਾਈਮ ਹੀ ਵਰਕ ਕਰਦਾ, ਇਹ ਦਿਨੇ ਵਰਕ ਨਹੀਂ ਕਰਦਾ, ਰਾਤ ਨੂੰ ਹੀ।
ਹੂੰ। ਇਹਦਾ ਸਾਈਜ਼ ਕਿੱਡਾ ਕੁ ਹੁੰਦਾ ਬਾਈ ਜੀ?
ਸਾਈਜ਼ ਸਰ ਸਟਾਰਟਿੰਗ ਹੋ ਜਾਂਦਾ ਇੱਕ ਫੁੱਟ ਦੇ ਤੋਂ, ਜਿਹੜਾ ਜੇ ਆਪਾਂ, ਹਾਂ ਫਿਲਹਾਲ ਮੇਰੀ video ਦੇ ਵਿੱਚ ਦੇਖਿਆ ਜਾ ਰਿਹਾ ਵੀ ਸਾਢੇ ਚਾਰ ਫੁੱਟ ਤੱਕ ਮੈਂ ਦੇਖਿਆ ਸੱਪ ਸਰ, ਫਿਲਹਾਲ ਪਹਿਲਾਂ ਨਹੀਂ ਮੈਂ ਦੇਖਿਆ ਸੀ ਸਾਢੇ ਚਾਰ ਫੁੱਟ ਦਾ ਕਾਮਨ ਕਰੈਤ।
ਅੱਛਾ ਜੀ। ਹੂੰ।
ਤੇ ਇਹਨੇ ਜਦੋਂ ਜਦੋਂ ਇਹਦੇ ਸਿੰਪਟਮ ਸ਼ੁਰੂ ਹੁੰਦੇ ਨੇ ਢਾਈ ਤੋਂ ਤਿੰਨ ਘੰਟੇ ਦੇ ਵਿੱਚ ਵਿੱਚ, ਢਾਈ ਤੋਂ ਤਿੰਨ ਘੰਟੇ ਬੰਦਾ ਬਿਲਕੁਲ ਸਹੀ ਰਹੇਗਾ।
ਅੱਛਾ ਜੀ। ਹੂੰ।
ਤਿੰਨ ਚਾਰ ਘੰਟਿਆਂ ਬਾਅਦ ਜਿਹੜਾ ਸਿੰਪਟਮ ਸ਼ੁਰੂ ਹੁੰਦੇ ਨੇ, ਇਹ ਇੱਕ ਤਾਂ ਅੱਖਾਂ ਭਾਰੀਆਂ ਹੋਣੀਆਂ ਸ਼ੁਰੂ ਹੋ ਜਾਏਗੀਆਂ, ਠੀਕ ਹੈ ਜੀ, ਪੇਟ 'ਚ ਦਰਦ ਹੋ ਜਾਏਗੀ।
ਹੂੰ। ਹੂੰ।
ਇਹਨੂੰ ਜਿਹੜੀ ਜੋਗੀਆਂ ਵਾਲੀ ਭਾਸ਼ਾ ਨਾ, ਇਹਦੇ ਵਿੱਚ ਇਹਨੂੰ ਸਭ ਤੋਂ ਗੰਦਾ ਸੱਪ ਕਿਉਂ ਕਿਹਾ ਗਿਆ? ਇਹਦੇ 'ਚ ਇਹਨਾਂ ਇਹਦਾ ਨਾਮ ਹੈ ਸੰਖਚੂਰ। ਇਹਨੂੰ ਆਪਾਂ ਇਹਨੂੰ ਸੰਘ ਕਹਿ ਦਿੰਦੇ ਆ, ਇਸ ਚੀਜ਼ ਨੂੰ ਸਾਹ ਰਗ ਕਹਿ ਦਿੰਦੇ ਆ, ਸੰਖਚੂਰ ਹੈ ਇਹ।
ਅੱਛਾ ਜੀ। ਹੂੰ।
ਜਦੋਂ ਸੰਖਚੂਰ ਹੈ, ਇਹ ਜਦੋਂ ਇਹ ਸਾਹ ਰਗ ਨੂੰ ਅੰਦਰੋਂ ਸਵੈਲਿੰਗ ਕਰਵਾ ਕੇ ਇਹ ਅੰਦਰੋਂ ਸਾਹ ਬੰਦ ਕਰ ਦਿੰਦਾ, ਇਦਾਂ ਦਾ ਇਹਦਾ ਪੋਇਜ਼ਨ ਹੈ।
ਓਹੋ ਹੋ।
ਹੈ ਨਿਊਰੋਟੌਕਸਿਕ ਹੀ ਹੈ, ਪਰ ਇਹਦੇ ਚੜਨ ਦਾ ਤੇ ਕੋਬਰੇ ਦੇ ਚੜਨ ਦਾ, ਕੋਬਰੇ ਦੇ ਜ਼ਹਿਰ ਚੜਨ ਦਾ, ਕੋਬਰੇ ਦੇ ਪੋਇਜ਼ਨ ਚੜਨ ਦਾ ਅਲੱਗ ਲੱਛਣ ਅਲੱਗ ਨੇ। ਉਹਦੇ 'ਚ ਵੀ ਨਿਊਰੋਟੌਕਸਿਕ ਹੈ, ਇਹਦੇ 'ਚ ਵੀ ਨਿਊਰੋਟੌਕਸਿਕ ਹੈ
ਅੱਛਾ ਜੀ। ਇਹ ਇਹ ਜਾਣੀ ਜਿਹੜਾ ਕੋਬਰਾ ਗਾ, ਉਹ ਉਹਦੀ ਕਿੰਨੇ ਟਾਈਮਿੰਗ 'ਚ ਪਤਾ ਲੱਗ ਜਾਂਦਾ ਤੇ ਇਹਦਾ ਕਿੰਨੀ ਜਾਣੀ ਸਪੀਡ ਕਿੰਨੀ ਕੁ ਅਟੈਕ ਹੋਣ ਤੋਂ ਬਾਅਦ ਬੰਦੇ ਦੀ ਡੈਥ ਹੋਣ ਤੱਕ ਦਾ ਜਿਹੜਾ ਸਮਾਂ ਵਾ?
ਜੀ। ਜਿਹੜਾ ਸਰ ਕੋਬਰਾ ਨਾ, ਫਿਲਹਾਲ ਤਾਂ ਉਹ ਕਦੇ ਬਾਈਟ ਕਰਦਾ ਨਹੀਂ, ਕਦੇ ਵੀ।
ਅੱਛਾ ਜੀ।
ਤੁਸੀਂ ਕਦੇ ਨੋਟ ਕੀਤਾ ਹੋਏਗਾ, ਤੁਸੀਂ ਕਿਸੇ ਨੇ ਕੋਬਰੇ ਨੇ ਮਾਰਿਆ ਹੋਵੇ ਤੇ ਬੰਦਾ ਹਸਪੀਟਲ ਪਹੁੰਚਿਆ ਹੋਵੇ, ਇਸ ਤਰ੍ਹਾਂ ਦਾ ਕਦੇ ਵੀ ਨਹੀਂ ਹੁੰਦਾ।
ਹੂੰ ਹੂੰ
ਕੋਬਰਾ ਬਹੁਤ ਘੱਟ ਚਾਂਸ ਹੈ ਵੀ ਤੁਹਾਡੇ ਉੱਤੇ ਹਮਲਾ ਕਰੇਗਾ, ਕਿਉਂਕਿ ਉਹ ਥੋੜਾ ਜਿਹਾ ਇਸ ਤਰ੍ਹਾਂ ਦਾ ਸਿਆਣਾ ਜਾਨਵਰ ਹੈ ਕਿ ਉਹ ਆਪਣੇ ਤੋਂ ਵੱਡੇ ਜਾਨਵਰ ਤੇ ਜਿਹੜਾ ਆਪਣਾ ਜ਼ਹਿਰ ਹੈ ਜ਼ਾਇਆ ਨਹੀਂ ਕਰਦਾ, ਉਹ ਉਹਦੇ ਤੇ ਹੀ ਜ਼ਾਇਆ ਕਰਦਾ ਜਿੰਦੇ ਲਈ ਜਿਹਨੂੰ ਉਹ ਚੀਜ਼ ਨੂੰ ਖਾ ਸਕੇ ਸਿਰਫ।
ਹੂੰ ਹੂੰ
ਇਹ ਉਹਦੇ ਲਈ, ਉਹਦੀ ਉਸੇ ਤਲਾਸ਼ ਲਈ ਆਪਣੇ ਘਰਾਂ 'ਚ ਆਉਂਦੇ ਨੇ। ਤੇ ਜਿਹੜਾ ਆਹ ਕਾਮਨ ਕਰੈਤ ਆ, ਇਹਦੀ ਤਾਂ ਸਮਝ ਲਓ ਵੀ ਇਹਦੀ ਕਮਜ਼ੋਰੀ ਵੀ ਆਪਾਂ ਆ, ਤੇ ਇਹਦਾ ਸਪੋਜ਼ ਕਰੋ ਵੀ ਇਹਦੇ ਖੁਰਾਕ ਵੀ ਆਪਾਂ ਹੀ ਬਣ ਚੁੱਕੇ ਹੋਏ ਹੁਣ।
ਹੂੰ
ਨੜਿਨਵੇਂ ਪਰਸੈਂਟ ਚਾਂਸਸ ਇਹੀ ਨੇ ਵੀ ਬੰਦੇ ਸਾਨੂੰ ਮਾਰਦੇ, ਬੰਦਿਆਂ ਨੂੰ ਮਾਰਦਾ ਹੀ ਇਹ ਪਿਆ, ਤੇ ਨਾਮ ਕੋਬਰੇ ਦਾ ਆ ਜਾਂਦਾ।
ਸਹੀ ਹੈ ਵੀਰੇ। ਹੂੰ ਹੂੰ
ਕਿਉਂਕਿ ਇਹ ਜਿਹੜੇ ਆ ਜਦੋਂ ਮੋਇਸਚਰ ਵਾਲੀ ਜਗ੍ਹਾ ਤੇ ਆਂਦਾ, ਜਿੱਥੇ ਸਪੋਜ਼ ਕਰੋ ਲੀਕੇਜ ਹੁੰਦੀ ਹੈ ਤੁਹਾਡੀ ਟੈਂਕੀ ਦੀ ਲੀਕੇਜ ਹੋਏਗੀ, ਜਾਂ ਤੁਹਾਡੇ ਏਸੀ ਦੇ ਪਾਣੀ ਦੀ ਲੀਕੇਜ ਹੋਏਗੀ, ਜਾਂ ਤੁਹਾਡਾ ਸ਼ੂ ਰੈਕ ਹੋਏਗਾ, ਜਾਂ ਤੁਹਾਡੇ ਗਮਲੇ ਹੋਣਗੇ, ਇਹ ਤਿੰਨ ਚਾਰ ਚੀਜ਼ਾਂ ਇਦਾਂ ਦੀਆਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਆਣਾ ਹੀ ਆਣਾ।
ਠੀਕ ਹੈ। ਹੂੰ ਹੂੰ ਹੂੰ
ਮੈਂ ਆਪਣੀ video ਦੇ ਰਾਹੀਂ ਬਹੁਤ ਅਵੇਅਰਨੈਸ ਕਰਦਾ ਲੋਕਾਂ ਨੂੰ ਵੀ ਤੁਸੀਂ ਬੂਟੇ ਨਹੀਂ ਲਾਣੇ ਗਰਮੀਆਂ ਦੇ ਵਿੱਚ, ਬੂਟਿਆਂ ਦੇ ਸ਼ੌਕੀਨ ਬੜੇ ਨੇ ਲੋਕੀ।
ਠੀਕ ਹੈ ਜੀ।
ਗ੍ਰੀਨਰੀ ਆਪਣੇ ਘਰ ਚੋਂ ਚੱਕ ਦਿਓ, ਵੇਲਾਂ ਜਿਹੜੀਆਂ ਆਪਣੇ ਘਰ ਦੇ ਅੰਦਰ ਆਉਂਦੀਆਂ, ਆਪਣੇ ਘਰ ਚੋਂ ਬਾਹਰ ਜਾਂਦੀਆਂ, ਉਹ ਸਾਰੀਆਂ ਕਟਾ ਦਿਓ, ਤੇ ਸ਼ੂ ਰੈਕ ਬਾਹਰ ਨਹੀਂ ਰੱਖਣੇ।
ਹਾਂਜੀ। ਹੂੰ
ਇਹਨਾਂ ਚੀਜ਼ਾਂ ਤੋਂ ਮੈਂ ਬੜੀ ਵਾਰੀ ਬੋਲਿਆ ਪਰ ਲੋਕੀ ਸਮਝਦੇ ਨਹੀਂ। ਜਿੰਨਾ ਘਰੇ ਰੈਸਕਿਊ ਕਰਨ ਜਾਈਦਾ, ਹੋਰ ਨਵਾਂ ਹੀ ਜਿਹੜਾ ਮੈਂ ਕੱਲ ਕਰਕੇ ਲਿਆ ਰੈਸਕਿਊ ਕਾਮਨ ਕਰਾਇਆ ਸੀ, ਦੋ ਦਿਨ ਤੋਂ ਉਹਨਾਂ ਨੇ ਅੰਦਰ ਕਮਰੇ 'ਚ ਤਾੜਿਆ ਹੋਇਆ ਸੀ, ਉਹਨਾਂ ਦੀ ਪਾਈਪ ਲੀਕੇਜ ਕਰਦੀ ਸੀਗੀ, ਤੇ ਉਹਨਾਂ ਦੇ ਘਰੇ ਮਨੀ ਪਲਾਂਟ ਦਾ ਐਡਾ ਕੁ ਜ਼ਿਆਦਾ ਵੱਡਾ ਦਰਖਤ ਸੀਗਾ ਵਿਚਾਲੇ ਵਿੱਚ, ਬਿਲਕੁਲ ਵਿਚਾਲੇ।
ਬੱਲੇ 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 ਬੱਲੇ। ਅੱਛਾ ਜੀ।
ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਉਹ ਬਾਹਰ ਜਾਂਦਾ ਸੀ ਕੰਧੋਂ, ਤੇ ਬਾਹਰਲੇ ਬੰਨੇ ਇੱਕ ਪਲਾਟ ਸੀ, ਉੱਥੇ ਗੋਡੇ ਗੋਡੇ ਜਿੰਨੀ ਘਾਹ ਸੀ, ਤੇ ਮੈਂ ਉੱਥੇ ਫਿਰ ਮੈਂ ਕਿਹਾ ਇਹਨਾਂ ਨੂੰ ਰਾਉਂਡ ਅਪ ਸਪਰੇਅ ਮਾਰ ਕੇ ਤੇ ਇਹਨਾਂ ਨੂੰ ਘਾਹ ਘੂਹ ਤਾਂ ਸਾੜੋ ਤੁਸੀਂ, ਤੇ ਇੱਥੋਂ ਹੀ ਆਉਂਦੀ ਹੈ ਜਾਨਵਰ।
ਅੱਛਾ ਜੀ। ਹਾਂ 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 ਕਿ ਜਿੱਥੇ ਸਫਾਈ ਹੋਊਗੀ ਉੱਥੇ।
ਫਿਰ ਉਹਨਾਂ ਨੇ ਗੱਲ ਮੰਨੀ, ਉਹਨਾਂ ਨੇ ਹਾਂਜੀ ਉਹਨਾਂ ਨੇ ਉਸੇ ਟਾਈਮ ਕਾਲ ਲਾਈ, ਮੰਗਾਏ ਬੰਦੇ ਬੰਦੇ, ਉਹਨਾਂ ਨੇ ਕਿਹਾ ਵੀ ਇਹ ਹੁਣ ਇਹ ਚੱਕੋ ਨਹੀਂ ਚੱਕਰ।
ਹਾਂ।
ਮੈਂ ਰੈਸਕਿਊ ਕੀਤਾ ਜਾ ਕੇ, ਕਮ ਸੇ ਕਮ ਦੂਸਰੇ ਦਿਨ ਜਾ ਕੇ ਕਾਮਨ ਕਰੈਤ ਕੱਢ ਕੇ ਲਿਆਂਦਾ ਸਰ ਮੈਂ ਉੱਥੋਂ, ਤੇ ਉਹ ਵੀ ਬਿਗ ਸਾਈਜ਼।
ਹੂੰ ਹੂੰ ਬਾਈ ਧੰਨ ਜਿਗਰਾ।
ਮੈਂ ਸ਼ਾਇਦ video ਪਾਉਂਗਾ ਥੋੜੇ ਦਿਨ ਤੱਕ, ਹੈ ਮੇਰੇ ਕੋਲ ਤਿੰਨ ਚਾਰ।
ਹਾਂ, ਕੋਈ ਚੱਕਰ ਨਹੀਂ, ਤੇ ਆਪਾਂ ਇਹਦੇ ਵਿੱਚ ਅਟੈਚ ਵੀ ਕਰ ਦਾਂਗੇ ਦੋਸਤੋ video, ਤੇ ਕਿੱਦਾਂ ਦਾ ਜਾਣੀ ਦੇਖਣ ਨੂੰ ਹੁੰਦਾ ਜਾਨਵਰ।
ਜੀ
ਤੇ ਬਾਈ ਤੇ ਤੁਸੀਂ ਹੜ੍ਹਾਂ ਦੇ ਵਿੱਚ ਵੀ ਸੇਵਾ ਨਿਭਾ ਰਹੇ ਹੋ ਤੇ ਪੂਰੇ ਪੰਜਾਬ ਦੇ ਵਿੱਚ ਵੀ ਸੇਵਾ ਨਿਭਾ ਰਹੇ ਹੋ, ਹਨਾ ਜੀ?
ਹਾਂਜੀ ਹਾਂਜੀ, ਉਹ ਤਾਂ ਸਪੈਸ਼ਲ ਹੈ ਜੀ। ਬਿਲਕੁਲ ਸਰ, ਬਿਲਕੁਲ ਜੀ,
ਤੇ ਬਾਈ ਜੀ ਉਹਨਾਂ ਦਾ ਚਲੋ ਬਹੁਤ ਇੱਕ ਤਰ੍ਹਾਂ ਦੀ ਸੇਵਾ ਇਹ, ਤੇ ਜਿਵੇਂ ਜਿਗਰੇ ਵਾਲਾ ਕੰਮ ਹੀ ਆ, ਹਨਾ, ਤੇ ਸਿੰਘਾਂ ਦੇ ਹੱਥ ਹੀ ਆਇਆ। ਸਭ ਤੋਂ ਖੁਸ਼ੀ ਵਾਲੀ ਗੱਲ ਇਹ ਆ। ਤੇ ਬਾਈ ਜ਼ਰੂਰ ਆਪਾਂ ਹਨਾ, ਤੇ ਜਿਵੇਂ ਇਹ video ਵਿੱਚ ਪਲੇ ਕਰ ਰਹੇ ਆ, ਇਹ ਮੌਕੇ ਦੇ ਹਾਲਾਤ ਨੇ, ਕਈ ਵਾਰ ਇਦਾਂ ਹੋ ਜਾਂਦਾ ਕਿ ਆਪ ਦਾ ਆਪ ਦੀ ਸੇਫਟੀ ਪਹਿਲੇ ਨੰਬਰ ਤੇ ਹੁੰਦੀ ਹੈ ਬਾਈ।
ਬਿਲਕੁਲ
ਤੁਸੀਂ ਆਪ ਦੀ ਸੇਫਟੀ ਨੂੰ ਪਹਿਲੇ ਨੰਬਰ ਤੇ ਰੱਖਿਆ ਕਰੋ, ਕਿਉਂਕਿ ਜਿਹੜੇ ਪਰਿਵਾਰ ਦੀ ਤੁਸੀਂ ਅੱਗਿਓਂ ਜਾਨ ਬਚਾ ਰਹੇ ਹੋ, ਉਸੇ ਤਰ੍ਹਾਂ ਨਾਲ ਹੀ ਤੁਹਾਡਾ ਵੀ ਇੱਕ ਪਿੱਛੇ ਪਰਿਵਾਰ ਆ, ਹਨਾ ਜੀ?
ਬਿਲਕੁਲ ਸਰ, ਹਾਂਜੀ ਜੀ ਸਰ ਜੀ, ਬਿਲਕੁਲ ਬਿਲਕੁਲ। ਇਹ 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 ਅੱਜ ਤੁਸੀਂ ਇਹ ਇਹ ਗੱਲ ਤੁਸੀਂ ਕਹੀ ਆ, ਤੇ ਜਾਂ ਫਿਰ ਇੱਕ ਅੱਧੇ ਬੱਤੀ ਤੇਤੀ ਸਾਲਾਂ ਦੇ ਵਿੱਚ ਇੱਕ ਅੱਧੇ ਰੈਸਕਿਊ ਕਰਨਗੇ ਤੇ ਉਹਨਾਂ ਦੇ ਘਰ ਦੇ ਪਰਿਵਾਰ ਨੇ ਇੰਨੀ ਗੱਲ ਕਹੀ ਆ, ਨਹੀਂ ਤੇ ਲੋਕੀ ਪਾਣੀ ਨਹੀਂ ਪੁੱਛਦੇ।
ਤੇ ਬਹੁਤ ਬਹੁਤ ਧੰਨਵਾਦ। ਹਾਂਜੀ। ਹੂੰ ਦੇਖੋ ਜੀ, ਜਿੰਨਾ ਜਿੰਨਾ ਦਾ ਉਹ ਉਹੀ ਚੱਕਰ ਪਤਾ ਕੀ ਹੈ ਜੀ, ਜਿਹੜੇ ਪਰਿਵਾਰਾਂ 'ਚ ਸਿੱਖਿਆ ਚੰਗੀ ਹੋਵੇ ਨਾ, ਮੈਂ ਮਾੜਾ ਨਹੀਂ ਕਹਿੰਦਾ ਕਿਸੇ ਨੂੰ, ਅਸੀਂ ਉਹ ਪਰਿਵਾਰਾਂ 'ਚੋਂ ਆ, ਤੁਸੀਂ ਉਹ ਪਰਿਵਾਰਾਂ 'ਚੋਂ ਜਿਨ੍ਹਾਂ ਦੇ ਮਾਂ ਪਿਓ ਨੇ ਸਿੱਖਿਆ ਚੰਗੀ ਦਿੱਤੀ ਆ ਤੇ ਚੰਗਾ ਪਰਿਵਾਰ ਮਿਲਿਆ ਪਿੱਛੇ, ਹਨਾ।
ਜੀ ਜੀ ਬਿਲਕੁਲ ਬਿਲਕੁਲ
ਤੇ ਇਹੀ ਚੀਜ਼ ਹੈ ਵੀਰੇ। ਬਹੁਤ ਬਹੁਤ ਧੰਨਵਾਦ ਤੁਹਾਡਾ ਕੁਲਦੀਪ ਸਿੰਘ ਜੀ, ਤੇ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ।
ਜੀ, ਬਹੁਤ ਬਹੁਤ ਮਿਹਰਬਾਨੀ,
ਇਹ ਜਿਹੜਾ topic ਸੀ, ਇਹ ਇਸ ਕਰਕੇ ਇਹ ਇਸ video ਨੂੰ ਕ੍ਰੀਏਟ ਕੀਤਾ ਗਿਆ, ਇਸ podcast ਨੂੰ ਇਸ ਕਰਕੇ ਕ੍ਰੀਏਟ ਕੀਤਾ ਗਿਆ ਕਿਉਂਕਿ ਅਸੀਂ ਦੇਖਿਆ ਹੜ੍ਹਾਂ ਦੇ ਵਿੱਚ ਉਧਰੋਂ ਤਾਂ ਅਸੀਂ ਸੇਵਾ ਲੈ ਕੇ ਜਾ ਰਹੇ ਸੀ, ਉਧਰੋਂ ਉਹੀ ਪਾਣੀ ਦੇ ਵਿੱਚ ਸਾਤੋਂ ਜ਼ਿਆਦਾ ਨਹੀਂ ਵੀਹ ਕੁ ਫੁੱਟ ਦੀ ਦੂਰੀ ਤੇ ਸੱਪ ਮਹਿਲਦੇ ਫਿਰਦੇ ਨੇ।
thank you ਜੀ। ਹੂੰ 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 ਹਾਂ ਬਿਲਕੁਲ ਸਰ, ਨਾਲੇ ਇਸ ਤਰ੍ਹਾਂ ਦੇ ਸੱਪ ਆ ਚੁੱਕੇ ਹੋਏ ਨੇ।
ਉਹਨਾਂ ਹਾਂ
ਤੁਸੀਂ ਸਪੋਜ਼ ਕਰੋ ਵੀ ਆਪਣੇ ਜਿਹੜੇ ਕਾਮਨ ਕਰੈਤ, ਬਹੁਤ ਘੱਟ ਚਾਂਸ ਸੀਗਾ ਇੱਥੇ ਕਾਮਨ ਕਰੈਤ ਮਿਲਣਾ, ਹੁਣ ਕਾਮਨ ਕਰੈਤ ਜਿਹੜੇ ਨੇ ਕਾਮਨ ਹੋ ਚੁੱਕੇ ਨੇ ਇੱਥੇ।
ਹਾਂ
ਹੁਣ ਰਸਲ ਵਾਈਪਰ, ਥੋੜੇ ਦਿਨ ਪਹਿਲਾਂ ਮੈਨੂੰ ਫੋਟੋ ਆਈ ਆ ਵੀ ਆਹ ਕਿਹੜਾ ਸੱਪ ਆ ਭਾਜੀ, ਅਸੀਂ ਮਾਰ ਦਿੱਤਾ।
ਹਾਂ ਹਾਂ
ਹੜਾਂ ਵਾਲੇ ਹੜਾਂ ਵਾਲੇ ਏਰੀਏ ਚੋਂ ਆਏ ਸੀਗੀ ਕਿਤੇ, ਉਹਨਾਂ ਨੇ ਕਿਹਾ ਵੀ ਅਸੀਂ ਮਾਰ ਲਿਆ।
ਅੱਛਾ ਜੀ, ਮਾਰਿਆ ਨਾ ਕਰੋ ਯਾਰ।
ਵੀ ਮੈਂ ਦੇਖਿਆ ਜਦੋਂ ਸੱਪ ਦੇਖਿਆ ਤੇ ਮੈਂ ਜਦੋਂ ਉਹਨਾਂ ਨੇ ਫੋਟੋ ਭੇਜੀ, ਜਦੋਂ ਮੈਂ ਕਿਹਾ ਇਹ ਤਾਂ ਰਸਲ ਵਾਈਪਰ ਆ, ਕਹਿੰਦੇ ਵੀ ਅਸੀਂ ਮਾਰ ਦਿੱਤਾ।
ਹੂੰ ਹਾਂ
ਮੈਂ ਕਿਹਾ ਚਲੋ ਉਹਦੀ ਤਾਂ ਮੁਕਤੀ ਹੋਈ, ਪਰ ਲੇਕਿਨ ਤੁਸੀਂ ਬਚ ਗਏ ਭਾਜੀ। ਇਹ ਉਹ ਇੰਨੀ ਕੁ ਸਪੀਡ ਨਾਲ ਬਾਈਟ ਕਰਦਾ, ਉਹ ਇੰਨੀ ਕੁ ਜ਼ਿਆਦਾ ਅਗਰੈਸਿਵ ਹੁੰਦਾ, ਜੇ ਉਹ ਬਾਈਟ ਕਰ ਦਵੇ ਤੇ ਉਹ ਆਪਣੇ ਅੰਦਰਲੇ ਜੜ ਜਬਾੜੇ ਪਾੜ ਲੈਂਦਾ, ਤੇ ਦੋ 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 ਇੰਚੀ ਹੁੰਦੇ ਉਹਦੇ ਦੰਦ ਅੰਦਰ।
ਹੂੰ
ਸਪੋਜ਼ ਕਰੋ, ਹਾਂਜੀ, ਅਗਰ ਤੁਸੀਂ ਉਹਨੂੰ ਹੱਥ ਨਾਲ ਫ੍ਰੀ ਹੈਂਡ ਫੜ ਲਿਆ, ਸਮਝ ਲਓ ਉਹਦੇ ਤੁਹਾਡੇ ਹੱਥ ਤੇ ਮਾਰਨਾ ਹੀ ਮਾਰਨਾ।
ਅੱਛਾ ਜੀ। ਸਰਦਾਰ ਕੁਲਦੀਪ ਸਿੰਘ ਜੀ, ਤੁਸੀਂ ਇੱਕ ਵਾਰ ਆਪਦਾ ਨੰਬਰ ਜ਼ਰੂਰ ਦੱਸ ਦਿਓ ਤਾਂ ਜੋ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਸੇਵਾਵਾਂ ਦੀ ਲੋੜ ਪੈਂਦੀ ਆ ਜਾਂ ਤੁਹਾਡੇ ਗਰੁੱਪ ਦੇ ਵਿੱਚ ਹਨਾ ਜਿਹੜਾ ਸਿਸਟਮ ਆ, ਤੁਹਾਡੀ ਟੀਮ ਆ, ਤੇ ਤੁਸੀਂ ਉਹ ਬੰਦਿਆਂ ਤੱਕ ਪਹੁੰਚ ਜਾਵੇ ਨੰਬਰ ਕਿ ਜਿਹੜੇ ਬੰਦਿਆਂ ਨੂੰ ਤੁਹਾਡੀ ਲੋੜ ਪੈਂਦੀ ਆ, ਹਨਾ।
ਜੀ ਬਿਲਕੁਲ ਜੀ ਜੀ
ਤੇ ਹੜ੍ਹ ਜਿਹੜੇ ਖਾਸ ਕਰਕੇ ਹੜ੍ਹ ਪ੍ਰਭਾਵਿਤ ਏਰੀਏ ਨੇ, ਉੱਥੇ ਵਾਲਿਆਂ ਨੂੰ ਅਪੀਲ ਆ ਹੱਥ ਜੋੜ ਕੇ, ਮਾਰੋ ਨਾ, ਉਹਨਾਂ 'ਚ ਵੀ ਆਪਣੇ ਵਰਗੀ ਜਾਨ ਆ।
ਜੀ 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 ਮਾਰੋ ਨਾ, ਬਿਲਕੁਲ ਜੀ ਬਿਲਕੁਲ ਜੀ।
ਠੀਕ ਆ ਜੀ। ਤੇ ਤੁਸੀਂ ਕਮ ਸੇ ਕਮ ਇੰਨੀ ਕੁ ਸਾਡੀ ਅਪੀਲ ਹੀ ਸੁਣ ਲਓ। ਆਹ ਨੰਬਰ ਚੱਲਦਾ ਪਿਆ ਸਕਰੀਨ ਤੇ, ਬਾਈ ਜੀ ਹੁਣੀ ਬੋਲ ਕੇ ਵੀ ਦੱਸ ਦਿੰਦੇ ਆ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਦੱਸੋ।
ਤੁਸੀਂ ਹੜ੍ਹ ਪੀੜਤਾਂ ਲਈ ਇੱਕ ਹੱਥ ਜੋੜ ਕੇ ਬੇਨਤੀ ਆ, ਤੁਸੀਂ ਸੋਟੀ ਨਹੀਂ ਫੋਨ ਚੱਕਣਾ, ਫੋਨ ਕਰਨਾ ਮੈਨੂੰ, ਸੋਟੀ ਨਹੀਂ ਚੱਕਣੀ, ਮੈਨੂੰ ਫੋਨ ਲਾਣਾ,
ਹਾਂਜੀ ਹਾਂ, ਆਹ ਗੱਲ ਮੇਨ ਕੀਤੀ ਹੈ ਕਿ ਤੁਸੀਂ ਜਾਨਵਰ ਨੂੰ ਮਾਰਨ ਦੇ ਲਈ, ਕਹਿਣ ਦਾ ਮਤਲਬ ਕਿ ਸੱਪ ਨੂੰ ਮਾਰਨ ਦੇ ਲਈ ਸੂਟੀ ਨਹੀਂ ਚੱਕਣੀ, ਕਿਰਪਾਨ ਨਹੀਂ ਚੱਕਣੀ, ਕੋਈ ਇੱਟ ਬੱਟਾ ਕੁਝ ਵੀ ਨਹੀਂ ਮਾਰਨਾ, ਸਿਰਫ ਫੋਨ ਚੱਕਣਾ, ਆਹ ਚੱਲਦਾ ਨੰਬਰ ਮਿਲਾਉਣਾ ਤੇ ਤੁਹਾਡੀ ਹੈਲਪ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਹੋ ਜਾਊਗੀ।
ਫੋਨ ਚੱਕਣਾ। ਠੀਕ ਹੈ,
ਉਹਨਾਂ ਟਾਈਮ ਆਪਦੀ ਸੇਫਟੀ ਰੱਖਣੀ ਆ।
ਬਿਲਕੁਲ ਜੀ ਬਿਲਕੁਲ।
ਬਾਈ ਜੀ ਨੰਬਰ ਦੱਸਿਓ।
ਉਹ ਜਿਹੜੀ ਹੜ੍ਹ ਪੀੜਤ ਜਿਹੜੀ ਹੜ੍ਹ ਪੀੜਤਾਂ ਲਈ ਜਿਹੜੀ ਸੇਵਾ, ਉਹ ਮੇਰੇ ਵੱਲੋਂ ਫ੍ਰੀ ਕੀਤੀ ਜਾਊਗੀ ਜੀ।
ਧੰਨਵਾਦ ਵੀਰੇ।
ਮੇਰਾ ਨੰਬਰ ਚੱਲਦਾ ਪਿਆ ਅਠਾਨਵੇਂ ਸੱਤ ਸੌ ਤਰੇਹਠ ਚੁਤਾਲੀ ਚਾਰ ਸੌ ਵੀਹ। ਮੇਰਾ ਇੰਸਟਾਗ੍ਰਾਮ ਚੈਨਲ ਹੈਗਾ Singh versus snake, Singh V S snake, YouTube Facebook ਦੋਨੋਂ ਤਿੰਨੋਂ 'ਚ ਇਹੀ ਚੱਲਦਾ, ਸਪੇਸ ਨਹੀਂ ਪਾਉਣੀ, ਸਿੰਘ ਸਿੰਘ ਵਰਸਿਸ snake ਹੈ।
ਠੀਕ ਹੈ ਜੀ, ਠੀਕ ਠੀਕ ਆ ਬਾਈ ਜੀ,
ਤੇ ਅਠਾਨਵੇਂ ਸੱਤ ਸੌ ਤਰੇਹਠ ਚੁਤਾਲੀ ਚਾਰ ਸੌ ਵੀਹ ਨੰਬਰ ਹੈ।
ਠੀਕ ਆ ਬਾਈ ਜੀ, ਠੀਕ ਹੈ ਜੀ।
ਤੇ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਇਹਨੂੰ ਮਾਰੋ ਨਾ। ਜਦੋਂ ਮੈਂ ਰੈਸਕਿਊ ਕਰਨ ਜਾਂਦਾ, ਮੈਨੂੰ ਕਈ ਵਾਰੀ ਇਦਾਂ ਦਾ ਦੇਖਣ ਨੂੰ ਮਿਲਦਾ, ਜਦੋਂ ਰੈਸਕਿਊ ਕਰਨ ਜਾਈਦਾ, ਜਦੋਂ ਸੱਪ ਦੀ ਅੱਖਾਂ 'ਚ ਅੱਖਾਂ ਪੈਂਦੀਆਂ ਨੇ ਸਰ, ਇਹਨਾਂ ਦੇ ਵਿੱਚ ਇੱਕ ਜੀਣ ਦੀ ਚਾਹ ਵੇਖੀ ਆ ਮੈਂ ਬੱਤੀ ਤੇਤੀ ਸਾਲਾਂ ਦੇ ਵਿੱਚ।
ਹੂੰ ਜਾਂ ਹਾਂ ਹੂੰ
ਇਹਨਾਂ ਇਹ ਖੁਦ ਚਾਹੁੰਦੇ ਨੇ ਵੀ ਸਾਨੂੰ ਆਜ਼ਾਦ ਕਰ ਦਿਓ ਜਾਂ ਇੱਥੋਂ ਕਿਤੋਂ ਕੱਢ ਦਿਓ। ਜਦੋਂ ਕਈ ਵਾਰੀ ਬੁਰੇ ਤਰੀਕੇ ਨਾਲ ਫਸੇ ਹੁੰਦੇ ਨੇ ਨਾ, ਵੀ ਮੈਨੂੰ ਪਤਾ ਅਸੀਂ ਕਿੱਦਾਂ ਕੱਢੀ ਦੇ, ਜਿੰਨੇ ਵੀ ਰੈਸਕਿਊਰ ਨੇ ਬਾਈ ਉਹ ਸਾਰੇ ਕਿੱਦਾਂ ਕੱਢਦੇ ਨੇ।
ਹੂੰ
ਪਰ ਪਲੀਜ਼ ਇਹਨਾਂ ਨੂੰ ਮਾਰੋ ਨਾ, ਇਹਨਾਂ 'ਚ ਵੀ ਸੇਮ ਜਾਨ ਆ, ਸੇਮ ਸੇਮ ਹੀ ਦਰਦ ਇਹਨਾਂ ਨੂੰ ਮਿਲਦਾ ਵੀ ਜਦੋਂ ਆਪਾਂ ਇਹਨਾਂ ਤੇ ਮਾਰਦੇ ਆ।
ਹੂੰ। ਮਾਰੋ ਨਾ। ਹਾਂ, ਠੀਕ ਠੀਕ ਵੀਰੇ ਜੀ। ਤੇ ਚਲੋ ਵੀਰੇ, ਇੱਥੇ ਹੀ ਆਪਾਂ ਬਹੁਤ ਸਮਾਂ ਹੋ ਗਿਆ, ਆਪਾਂ ਪਾਰਟ ਟੂ ਵੀ ਲੈ ਕੇ ਆਵਾਂਗੇ।
ਸੋ thank you ਜੀ। ਓਕੇ ਓਕੇ
ਤੇ ਇਹ ਜਿਹੜੇ ਮੇਨ ਗੱਲਬਾਤ ਸੀਗੀ ਬਾਈ ਕੁਲਦੀਪ ਜੀ ਨਾਲ ਕੀਤੀ ਆਪਾਂ ਹਨਾ, ਇਹਨਾਂ ਨੇ ਪ੍ਰੋਪਰਲੀ ਗਾਈਡ ਕੀਤਾ ਤੇ ਡਰਨ ਦੀ ਲੋੜ ਨਹੀਂ, ਤੁਸੀਂ ਸਿਰਫ ਡਾਂਗ ਨਹੀਂ ਚੱਕਣੀ, ਫੋਨ ਚੱਕਣਾ।
ਜੀ। ਫੋਨ ਫੋਨ ਚੱਕਣਾ।
ਗੱਲ ਬਹੁਤ ਜਾਣੀ ਬਹੁਤ ਮੌਕੇ ਤੇ ਗੱਲ ਆਈ ਹੈ ਇਹ। ਬਹੁਤ ਬਹੁਤ ਧੰਨਵਾਦ ਸਾਰੇ ਪਰਿਵਾਰਾਂ ਦਾ ਜਿਹੜੇ ਪਰਿਵਾਰ ਸਾਨੂੰ ਸੁਣਦੇ ਪਏ ਨੇ, ਦੋਸਤ ਮਿੱਤਰ ਭੈਣਾਂ ਭਾਈਆਂ ਦਾ। ਤੁਹਾਡਾ ਆਪਣਾ ਚੈਨਲ ਆ, ਬਗਾਨਾ ਨਹੀਂ, Talk With Banny channel ਤੇ ਜੁੜਨ ਲਈ ਬਹੁਤ ਬਹੁਤ ਧੰਨਵਾਦ। ਤੇ ਧੰਨਵਾਦ ਕੁਲਦੀਪ ਵੀਰੇ, ਆਪਾਂ ਇੱਕ ਵਾਰ ਫੇਰ ਹੋ ਕੇ ਇਕੱਠੇ ਹੋ ਕੇ ਆਪਾਂ ਗੱਲਬਾਤ ਕਰਾਂਗੇ।
ਓਕੇ ਜੀ, ਹਾਂਜੀ ਹਾਂਜੀ, ਬਸ ਮਿਲਦੇ ਆ ਇੱਕ ਦੋ ਦਿਨ ਤੱਕ ਤੁਹਾਨੂੰ ਵੀ, ਆਪਾਂ ਇਕੱਠੇ ਹੁੰਦੇ।
ਹਾਂਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ ਜੀ, ਧੰਨਵਾਦ ਜੀ।
ਓਕੇ ਜੀ, thank you, ਓਕੇ.